ਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ ਦੁਖ ਪੱਲਰ ਹਰ ਨਾਮ ਵਸਾਏ ਸਾਚੀ ਗਤ ਸਚੈ ਚਿਤ ਲਾਏ ਗੁਰ ਕੀ ਬਾਣੀ ਸ਼ਬਦ ਸੁਣਾਏ ਮਨ ਮੇਰੇ ਹਰ ਹਰ ਸੇਵ ਨਿਧਾਨ ਗੁਰ ਕਿਰਪਾ ਤੇ ਹਰ ਧਨ ਪਾਈਐ ਆਨ ਦਿਨ ਲੱਗੈ ਸਹਜ ਧਿਆਨ ਰਹਾਉ ਬੇਨ ਪਿਰ ਕਾਮਣ ਕਰੇ ਸਿੰਗਾਰ ਇਹ ਬੇਨ ਪਿਰ ਤੇ ਵਿਸਰਾਮ ਲਾਉਣਾ ਹੈ ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ ਮਨ ਮੁਖ ਕਾ ਇਹੋ ਬਾਦ ਆਚਾਰ ਬਹੁ ਕਰਮ ਦਰੜਾਵਹਿ ਨਾਮ ਵਿਸਾਰ ਗੁਰਮੁਖ ਕਾਮਣ ਬਣਿਆ ਸੀਗਾਰ ਸਬਦੇ ਪਿਰ ਰਾਖਿਆ ਉਰਤਾਰ ਏਕ ਪਛਾਨ ਹੋਮੈ ਮਾਰ ਸੋਭਾਵੰਤੀ ਕਹੀਐ ਨਾਰ ਬੇਨ ਗੁਰ ਦਾਤੀ ਕਿਨ ਨਾ ਪਾਇਆ ਮਨਮੁਖ ਲੋਭ ਦੂਜਾ ਲੋਭਾਇ ਐਸੇ ਗਿਆਨੀ ਬੂਝੋ ਕੋਏ ਐਸੇ ਪੰਕਤੀ ਵਿਸਰਾਮ ਲਾਉਣਾ ਹੈ ਐਸੇ ਗਿਆਨੀ ਬੂਝੋ ਕੋਏ ਬੇਨ ਗੁਰ ਭੇਟੇ ਮੁਕਤ ਨਾ ਹੋਏ ਕਹਿ ਕਹਿ ਕਹਿਣ ਕਹੈ ਸਭ ਕੋਏ ਬੇਨ ਮਨ ਮੂਏ ਅਗਤ ਨਾ ਹੋਏ ਗਿਆਨ ਮਤੀ ਕਮਲ ਪਰਗਾਸ ਤਿਤ ਘਟ ਨਾਮੈ ਨਾਮ ਨਿਵਾਸ ਹਉ ਮੈਂ ਭਗਤ ਕਰੀ ਸਭ ਕੋਏ ਨਾ ਮਾਨ ਭੀਜੈ ਨਾ ਸੁਖ ਹੋਏ ਕਹਿ ਕਹਿ ਕਹਿਣ ਆਪ ਜਾਣਾਈ ਬਿਰਸੀ ਭਗਤ ਸਾਭ ਜਨਮ ਗਵਾਏ ਇਹ ਵਿਸਰਾਮ ਬਿਰਤੀ ਭਗਤ ਸਾਬ ਇੱਥੇ ਵਿਸਰਾਮ ਲਾਉਣਾ ਹੈ ਜਨਮ ਗਵਾਏ ਸੇ ਭਗਤ ਸਤਗੁਰ ਮਾਨ ਪਾਏ ਅਨ ਦਿਨ ਨਾਮ ਰਹੇ ਲੇਵ ਲਾਏ ਸਦ ਹੀ ਸਦ ਹੀ ਨਾਮ ਵੇਖੇ ਹਜੂਰ ਗੁਰ ਕੈ ਸਬਦ ਰਹਿਆ ਭਰਪੂਰ ਕਾਪੇ ਬਕਸੇ ਦੇ ਪਿਆਰ ਹਉਮੈ ਰੋਗ ਵੱਡਾ ਸੰਸਾਰ ਇਹ ਹਉਮੈ ਰੋਗ ਵੱਡਾ ਜਿਵੇਂ ਸ਼ਾਮ ਲਾਉਣਾ ਹੈ ਸੰਸਾਰ ਗੁਰ ਕਿਰਪਾ ਤੇ ਇਹੋ ਰੋਗ ਜਾਏ ਨਾਨਕ ਸਾਚੇ ਸਾਚ ਸਮਾਏ ਰਾਗ ਮਲਾਰ ਸ਼ੰਤ ਮਹੱਲਾ ਪੰਜਵਾ ਇਹ ਛੰਤ ਉਚਾਰਨ ਕਰਨਾ ਸ਼ੰਤ ਨਹੀਂ ਕਹਿਣਾ ਛੱਛੇ ਦੇ ਨਾਲ ਛੱਛੇ ਨਾਲ ਬੋਲਣਾ ਹੈ ਰਾਗ ਮਲਾਰ ਛੰਤ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰੀਤਮ ਪ੍ਰੇਮ ਭਗਤ ਕੇ ਦਾਤੇ ਆਪਣੇ ਜਨ ਸੰਗ ਰਾਤੇ ਜੀ ਆਪਣੇ ਜਨ ਸੰਗ ਰਾਤੇ ਜਾਨ ਸੰਗ ਰਾਤੇ ਦਿਨਸ ਰਾਤੇ ਇੱਕ ਨਿਮਖ ਮਨ ਹੁਨਾ ਵੀਸਰੈ ਗੋਪਾ ਗੋਪਾਲ ਗੁਣ ਨਿਦ ਸਦਾ ਸੰਗੇ ਸਰਬ ਗੁਣ ਜਗਦੀਸਰੈ ਮਨ ਮੋਹ ਲੀਨਾ ਚਰਨ ਸੰਗੇ ਨਾਮ ਰਸ ਜਨ ਮਾਤੇ ਨਾਨਕ ਪ੍ਰੀਤਮ ਕਿਰਪਾਲ ਸਾਧੂ ਹੂੰ ਕਿਨੈ ਕੋਟ ਮਦੇ ਜਾਤੇ प्रीतम तेरी गात अगम अपारे महापतित तुम तारन तुम तारे महापतित तुम तारे पतित पावन भगत <coughs> वशल कृपा सिंधु स्वामिया संत संगे भजन संगे संत संगे भज नि संगे इथे विश्राम ਰਉ ਸਦਾ ਅੰਤਰਜਾਮੀਆ ਰਉ ਸਦਾ ਅੰਤਰਜਾਮੀਆ ਕੋਟ ਜਨਮ ਕੋਟ ਜਨਮ ਪ੍ਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ ਤੇ ਨਾਮ ਸਿਮਰਤ ਤਾਰੇ ਨਾਨਕ ਦਰਸ ਪਿਆਸ ਹਰ ਜੀਉ ਆਪ ਲੇਹੁ ਸਮਾਰੇ ਹਰ ਚਰਨ ਕਮਲ ਮਨ ਲੀਨਾ ਪ੍ਰਭ ਜਲ ਜਨ ਤੇਰੇ ਮੀਨਾ ਜਾਲ ਮੀਨ ਪ੍ਰਭ ਜੀਓ ਏਕ ਤੂ ਹੈ ਭਿੰਨ ਆਣ ਨਾ ਜਾਣੀਐ ਗਹਿ ਭੁਜਾ ਲੇਵਹ ਦਾਨ ਨਾਮ ਦੇਵਹ ਤਉ ਪ੍ਰਸਾਦੀ ਮਾਨੀਐ ਭਾਜ ਸਾਧ ਸੰਗੇ ਏਕ ਰੰਗੇ ਕ੍ਰਪਾਲ ਗੋਬਿੰਦ ਦੀਨਾ ਅਨਾਥ ਨੀਤ ਸਰਣਾਇ ਨਾਨਕ ਕਰਮਿਆ ਪੁਨਾ ਕੀਨਾ ਆਪਸ ਕੋ ਆਪ ਮਿਲਾਇਆ ਭ੍ਰਮ ਭੰਜਨ ਹਰ ਰਾਇਆ ਆਚਰਜ ਸੁਆਮੀ ਅੰਤਰਜਾਮੀ ਮਿਲੇ ਗੁਣ ਨਿਤ ਪਿਆਰਿਆ ਮਹਾ ਮੰਗਲ ਸੂਖ ਉਪਜੇ ਗੋਬਿੰਦ ਗੁਣ ਨਿਤ ਸਾਰਿਆ ਮਿਲ ਸੰਗ ਸੁਹੇ ਦੇਖ ਮੋਹੇ ਉਰਬ ਲਿਖਿਆ ਪਾਇਆ ਬਿਨਵੰਤ ਨਾਨਕ ਸਰਨ ਤੇਨ ਕੀ ਜਿਨੀ ਹਰ ਹਰ ਧਿਆਇਆ ਮਿਲ ਸੰਗ ਸੋਹੇ ਦੇਖ ਮੋਹੇ ਪੁਰਬ ਲਿਖਿਆ ਪਾਇਆ ਬਿਨਵੰਤ ਨਾਨਕ ਸਰਣ ਤਿਨ ਕੀ ਜਿਨੀ ਹਰ ਹਰ ਧਿਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ